ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਕਰਦੇ ਕਰਦੇ ਮੈਂ ਸੁੱਤਾ ਚੱਲ ਇਹ ਪਿਆਰ ਨਾਲ ਚੱਲ
ਸੋਨੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਤੇ ਇੱਕ ਮੱਝ ਤੁਹਾਨੂੰ ਦਿਖਾਉਣੀ ਆ। ਹੌਲੇ ਭਾਜੀ ਸਾਰੇ ਪਸ਼ੂ ਤੁਹਾਨੂੰ ਦਿਖਾਵਾਂਗੇ ਤੇ ਬਾਕੀ ਇਹ ਆ ਵੀ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਤੇ ਆਪਣਾ ਫੇਰ ਹੀ ਪਸ਼ੂ ਖਰੀਦੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ, ਠੀਕ ਠਾਕ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ, ਮਾਲ ਵੇਚ ਗਿਆ
ਵੇਖ ਗਿਆ ਮਾਲ ਕੱਲ੍ਹ ਵਾਲਾ ਫਿਰ? ਠੀਕ ਹੈ, ਅੱਜ ਤਿੰਨ ਆ, ਹੌਲੇ ਭਾਅ ਤਿੰਨੇ ਹੀ।
ਤਿੰਨ ਅੱਜ। ਠੀਕ ਹੈ, ਪੱਧਰੇ ਜਿਹੇ ਭਾਅ ਠੀਕ ਹੈ। ਤੁਹਾਨੂੰ ਪਤਾ ਗਾ ਗਰਮੀ ਗਰਮੀ ਦੁੱਧ ਚੋਣ ਵਾਲਾ ਵਧੀਆ ਉਹ ਕੰਮ। ਹੁਣ ਗਾਂ ਲੋਕਾਂ ਝੋਨਾ ਝੋਨਾ ਵਾਢੀਆਂ ਬੁੱਢੀਆਂ ਤੁਹਾਨੂੰ ਪਤਾ, ਝੋਨੇ ਤੁਹਾਨੂੰ ਪਤਾ ਇਹਦੇ ਗਾਵਾਂ ਲੋਕੀ ਮੰਗਦੇ ਕੋਈ ਪੰਜ ਛੇ ਕਿਲੋ ਵਾਲੀਆਂ।
ਹਾਂਜੀ, ਇਹ ਆ ਵੀ ਇਹਨਾਂ ਗਾਵਾਂ ਨੇ ਕਣਕਾਂ ਵੀ ਵਢਾ ਦੇਣੀਆਂ ਤੇ ਝੋਨੇ ਵੀ ਲਵਾ ਦੇਣੇ ਆ।
ਹਾਂ, ਕਣਕਾਂ ਝੋਨੇ ਵੀ ਤੇ ਮੁੜ ਕੇ ਵੀ ਚਲੋ ਗਾਂ ਵਧੀਆ ਸੂਤਰ ਆ।
ਠੀਕ ਹੈ, ਚਲੋ ਨਾਮ ਦੱਸ ਦਿਓ ਫਿਰ
ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਤੇ ਫੋਨ ਨੰਬਰ ਬੋਲ ਦਿਓ। ਠੀਕ ਹੈ, ਤੇ ਆ ਮੱਝ ਤੋਂ ਹੀ ਕਰ ਲਈ ਸ਼ੁਰੂਆਤ।
ਹਾਂਜੀ ਹਾਂਜੀ।
ਕਿੰਨਾ ਇਹਦੇ ਕੋਲ ਦੁੱਧ?
ਇੱਕ ਭਾਈ ਦੁੱਧ ਹੈਗਾ ਸੀ ਅੱਠ ਕਿਲੋ।
ਅੱਛਾ।
ਇਹ ਸਾਡੇ ਕੋਲ ਜੀ ਜੇ ਦਾ ਆਣ ਕੇ ਇਹਨੇ ਪਤਾ ਨਹੀਂ ਉਹਦੀ ਕੱਟੀ ਲਾ ਲਈ ਆ ਜਾਂ ਪਤਾ ਨਹੀਂ ਕੀ ਚੱਕਰ ਹੈ, ਰਿੰਗੀ ਜਾਂਦੀ ਏ।
ਅੱਛਾ। ਅੱਛਾ।
ਪਤਾ ਨਹੀਂ ਕੱਟੀ ਕੁੱਟੀ ਲਾ ਲਈ ਹੈ ਜਾਂ ਪਤਾ ਨਹੀਂ ਜਾਂ ਉਹਦਾ ਤੇ ਮਰ ਗਈ, ਪਰ ਮੈਨੂੰ ਜ਼ਿਆਦੀ ਨਾ ਕੱਲ ਵੱਜੀਆਂ ਦੋ ਤਿੰਨ ਕੱਟੀਆਂ।
ਅੱਛਾ।
ਮੱਝਾਂ ਵੀ ਚਲੋ ਹੈਗੀਆਂ ਦੋ ਤਿੰਨ ਹੋਰ, ਪਤਾ ਨਹੀਂ ਇਹਦੀ ਲਾਈ ਹੈ ਜਾਂ ਪਤਾ ਨਹੀਂ ਸਮਝ ਲੱਗੇਗੀ।
ਅੱਛਾ। ਅੱਛਾ, ਠੀਕ ਹੈ।
ਹਾਂ,
ਤੇ ਹੁਣ ਦੁੱਧ ਕਿੰਨਾ ਹੋਊਗਾ ਇਹਦੇ ਕੋਲ?
ਹੁਣ ਦੁੱਧ ਛੇ ਕਿਲੋ ਤੋਂ ਬਾਹਰ ਹੀ ਹੋਊਗਾ।
ਤੋਰੋ ਫਿਰ ਇੱਕ ਵਾਰੀ ਇਹਨੂੰ।
ਹਾਂਜੀ,
ਬਾਕੀ ਚਲੋ ਇਹ ਆ ਵੀ ਕੱਦ ਕਾਠ ਠੀਕ ਆ।
ਆੜਾ ਹੁਣ ਜਿੱਥੇ ਤੱਕ ਮਰਜ਼ੀ ਤੋਰ ਲਓ।
ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਕਿੰਨਾ ਫਿਰ ਵੀਰ ਜੀ ਮੁੱਲ ਰੱਖਣਾ ਇਹਦਾ?
ਇਹ ਵੀਰ ਜੀ ਹੁਣ ਵੀ ਭਾਵੇਂ ਵੇਚ ਦੀ ਹੋਣੇ ਦੀ ਤੇ ਭਾਵੇਂ ਚੋ ਕੇ ਵੇਚਦੀ ਹੋਣੇ ਦੀ ਆ। ਹੁਣ ਤੁਹਾਨੂੰ ਪਤਾ ਹੁਣ ਵੀ ਕੰਮ ਤੇਜ਼ ਹੀ ਆ।
ਅੱਛਾ।
ਕੱਲ ਏਡੀ ਕੁ ਮੱਝ ਵੇਚੀ ਮੈਂ ਤਰਤਾਲੀ ਹਜ਼ਾਰ ਦੀ, ਇਹ ਦੇ ਦਈਏ ਆਪਾਂ ਹਾਂ ਨਾ ਛਿਆਲੀ ਹਜ਼ਾਰ ਦੀ।
ਹਾਂਜੀ। ਅੱਛਾ। ਅੱਛਾ, ਛਿਆਲੀ ਹਜ਼ਾਰ ਦੀ ਦੇ ਦੋਗੇ।
ਜਵਾਬ ਸਮਾਵ ਕੇ ਪੂਰਾ ਲੰਮਾ ਥਣ ਹੁੰਦੀ ਆ, ਪੂਰੇ ਲੰਮੇ ਕਰਦੀ ਥਣ ਪਸੂ ਦੀ।
ਚਲੋ ਥੋੜ੍ਹੀ ਬਹੁਤ ਛੋਟ ਛਾਟ ਕਰ ਦੋਗੇ।
ਪੰਤਾਲੀ ਹਜ਼ਾਰ ਦੀ ਭਾਜੀ ਹਾਂ ਨਾ ਦਵਾਂਗੇ।
ਪੰਤਾਲੀ ਹਜ਼ਾਰ ਦੀ।
ਮੇਰੇ ਘਰ ਕੋਈ ਛੇ ਕਿਲੋ ਤੋਂ ਦੁੱਧ ਵੱਧ ਚੋ ਖੜੇ।
ਠੀਕ ਹੈ।
ਹਾਂ, ਛਿਆਂ ਤੋਂ ਬਾਹਰ ਥਾਪੀ ਤੇ ਮਿਲਦੀ ਜੇ।
ਆਹ ਥਣ ਵੀ ਦੇਖ ਸਕਦੇ ਜੀ। ਠੀਕ ਹੈ ਜੀ।
ਕਿਸੇ ਘਰ ਜਾ ਕੇ ਟੀਕਾ ਲਵਾ ਦੀ ਦਿਹਾੜੀ।
ਤੇ ਹੁਣ ਆ ਜਿਹੜੀ ਗਾਂ ਜੇ?
ਇਹ ਗਾਂ ਦਾ ਦੁੱਧ ਹੈਗਾ ਪੰਜ ਕਿਲੋ।
ਅੱਛਾ।
ਇਹਨੂੰ ਡੇਢ ਪੌਣੇ ਦੋ ਮਹੀਨੇ ਬਣੀ ਨੂੰ ਹੋਏ ਜੇ, ਪਰ ਮੈਂ ਥੋੜਾ ਕੰਮ ਦੇ ਦੂਜਾ ਮੈਂ ਵੀ ਥੋੜਾ ਬਿਜੀ ਹਾਂ।
ਅੱਛਾ।
ਚੈੱਕ ਡਾਕਟਰ ਨੂੰ ਮੈਂ ਰਾਤੀ ਫੋਨ ਲਾਇਆ, ਹੁਣ ਵੀ ਲਾਇਆ, ਆਇਆ ਨਹੀਂ ਹੈ।
ਅੱਛਾ।
ਉਹ ਵੀ ਕਿਤੇ ਗਿਆ ਜੇ।
ਅੱਛਾ।
ਮੰਡੀ ਬੱਲੇ ਨਹੀਂ ਲੱਗੀ ਉੱਥੇ, ਮੱਲੇ ਮੰਡੀ ਡਿਊਟੀ ਲੱਗੀ ਮੈਂ ਲਾਉਂਦੀ ਤੇ ਟਾਈਮ ਟੂਮ ਦਾ ਵੀ ਨਹੀਂ ਲੱਗਾ ਨਾ ਸਾਡੇ ਲੱਗਾ ਹੋਣਾ।
ਹਾਂਜੀ ਹਾਂਜੀ। ਅੱਛਾ। ਠੀਕ ਹੈ ਜੀ।
ਡੇਢ ਪੌਣੇ ਦੋ ਮਹੀਨੇ ਬਣੀ ਹੋਏ ਜੀ, ਚੈੱਕ ਨਹੀਂ ਆਪਾਂ ਕਰਾਈਏ, ਪਰ ਮੈਂ ਗਰੰਟੀ ਨਹੀਂ ਕੋਈ ਦਿੰਦਾ।
ਠੀਕ ਹੈ। ਤੋਰੋ ਫਿਰ।
ਇਹ ਦੁੱਧ ਵੀ ਦਾ ਮੱਝਾਂ ਵਰਗਾ ਸੰਘਣਾ ਏ।
ਪੰਜ ਕਿੱਲੋ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ ਤੇ ਥਣ ਵੀ ਚੰਗਾ। ਬਾਕੀ ਇਹ ਆ ਵੀ ਚਲੋ ਕੱਦ ਕਾਠ ਪੱਖੋਂ ਚੰਗੀ ਆ, ਜੇ ਕਿਤੇ ਗਾਂ ਵੀ ਕਿਤੇ ਨਿਕਲ ਆਉਂਦੀ ਆ ਤੇ ਸੱਜਰ ਚੰਗੀ ਤਿਆਰ ਹੋ ਗਈ, ਚੰਗੇ ਦੁੱਧ ਵਾਲੀ ਆ ਜਿਹੜੀ ਉੱਧਰ ਦੁੱਧ ਵਾਲੀਆਂ ਨਿਸ਼ਾਨੀਆਂ ਚੰਗੀਆਂ।
ਹਾਂ, ਦੁੱਧ ਭਾਈ ਸੋਲਾਂ ਸਤਾਰਾਂ ਕਿਲੋ ਵਾਲੀ ਆ, ਥਾਂ ਵੇਖੋ ਨੋਕ ਲਗਾ ਜੇ
ਇਹ ਆ ਵੀ ਚਲੋ ਚਾਹ ਪਾਣੀ ਵਾਸਤੇ ਜਿੰਨਾ ਕਿਸੇ ਵੀਰਾਂ ਨੇ ਲੈਣੀ ਆ ਉਹਨਾਂ ਵੀਰਾਂ ਵਾਸਤੇ ਦਹੀਂ ਵਿਖਾਉਣ।
ਭਾਈ, ਚਵਾ ਇੰਨਾ ਪੋਲਾ ਜੇ ਰੂੰ ਵਰਗੀ ਭੋਲੀ ਆ।
ਤੇ ਇਹਦਾ ਫਿਰ ਮੁੱਲ?
ਇਹ ਆਪਾਂ ਦਈਏ ਨੌ ਹਜ਼ਾਰ ਦੀ, ਸਾਢੇ ਅੱਠ ਹਜ਼ਾਰ ਦੀ ਭਾਈ ਹਾਂ ਨਹੀਂ ਲਵਾਂਗੇ ਵੀ।
ਅੱਛਾ, ਨੌ ਹਜ਼ਾਰ ਦੀ।
ਤੇ ਪਰ ਜਿਹੜਾ ਲੈ ਗਿਆ ਸੇਵਾ ਸੂਵਾ ਵੰਡ ਵੰਡ ਪਾਇਆ, ਦੁੱਧ ਨੇ ਸੱਤ ਅੱਠ ਕਿਲੋ ਕਰਨਾ ਰਮਾਨ ਨਹੀਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਬਾਕੀ ਨਵੀਂ ਆ, ਵਧੀਆ ਓਕੇ ਆ।
ਤੇ ਆ ਜਿਹੜੀ ਜੇ?
ਦੇਖੋ ਦੁੱਧ ਹੈਗਾ ਦਸ ਕਿਲੋ, ਲੀਟਰ ਵਾਲਾ ਕੋਈ ਮਿਣ ਕੇ ਖੜੇ, ਦੋ ਡੰਗ ਤਿੰਨ ਡੰਗ ਮੇਰੇ ਕੋਲ ਚੋ ਖੜੇ।
ਅੱਛਾ, ਕੱਦ ਕਾਠ ਪੱਖੋਂ ਚੰਗੀ ਉੱਚੀ ਹੈ ਵੀ।
ਹਾਂ ਹਾਂਜੀ, ਦੇਖੋ
ਠੀਕ ਹੈ, ਤੋਰੋ ਫਿਰ ਇਹਨੂੰ। ਦਸ ਲੀਟਰ ਹੈਗਾ ਪੱਕਾ ਦੁੱਧ?
ਬਾਕੀ ਚੋ ਕੇ ਖੜੇ ਭਾਈ, ਇਹ ਕਿਹੜੀ ਸੂਣ ਵਾਲੀ ਆ, ਮਤਲਬ ਚੋ ਕੇ ਖੜੇ।
ਹਾਂਜੀ।
ਉਹ ਬੋਕਰ ਮਾਰ ਹੋਏ ਲੰਮਾਈ ਦੇ ਲਾਗੇ। ਅਰੇ ਬਾਬਾ ਜੀ, ਤੁਸੀਂ ਸਾਫ ਕਰਕੇ ਲਿਓ, ਤੁਸੀਂ ਪੱਕਾ ਮਾਰ ਕੇ ਅਗਵਾ ਵਿੱਚ ਮਾਰਦੇ ਇਹਨੂੰ। ਇਹਨੂੰ ਭਾਈ ਸੂਈ ਨੂੰ ਕੋਈ ਮਹੀਨੇ ਦੇ ਇੱਕ ਟਾਈਮ ਹੈਗਾ ਜੀ। ਦੁੱਧ ਇਹਦੇ ਕੋਲ ਚੌਦਾਂ ਕਿਲੋ ਸੀ, ਪਰ ਹੁਣ ਘੜੀ ਜੀ ਮੇਰੇ ਕੋਲ ਵੀ ਆਣ ਕੇ ਕੋਲੋਂ ਘੜੀ ਥੋੜੀ ਗ।
ਅੱਛਾ, ਤੇ ਇਹਦਾ ਮੁੱਲ?
ਇਹ ਹਾਂ ਨਾ ਭਾਈ ਆਪਾਂ ਦੇਣੀ ਸਤਾਈ ਹਜ਼ਾਰ ਦੀ, ਸਿਰਫ ਦੋ ਸੌ ਛੋਟ ਹੀ ਹੋਣੀ ਇਹ ਚੋਂ।
ਅੱਛਾ, ਸਤਾਈ ਹਜ਼ਾਰ ਦੀ। ਅੱਛਾ, ਠੀਕ ਹੈ, ਠੀਕ ਆ।
ਹਾਂ, ਸਾਢੇ ਛੱਬੀ ਹਜ਼ਾਰ ਦੀ ਭਾਈ ਹਾਂ ਨਾ ਦੇਵਾਂਗੇ। ਦਸ ਕਿਲੋ ਦੁੱਧ ਮੇਰੇ ਘਰੋਂ ਲੀਟਰ ਮਾਰ ਕੇ ਖੜੇ।
ਤੇ ਬਾਕੀ ਹੱਥਾਂ ਨੇ ਦੇਖ ਸਕਦੇ ਆਪਾਂ ਲਾਗੇ ਤੋਂ, ਕੱਦ ਕਾਠ ਪੱਖੋਂ ਚੰਗੀ ਹੈ ਵੀ ਉਤਰਾ।
ਹਾਂ, ਪਹਿਲਾ ਸੂਆ ਇਹ ਕੰਨੀਆਂ ਬਰਾਬਰ ਨਹੀਂ ਕੀਤੀਆਂ ਜੀ।
ਠੀਕ ਆ।
ਹਾਂਜੀ
ਤੇ ਬਾਕੀ ਇਹ ਆ ਵੀ ਚਲੋ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਨਾ ਵੇਖ ਚਾਖ ਕੇ ਲੈ ਜੇ, ਜੋ ਵੀ ਆ ਸਾਰਾ ਕੁਛ ਇੱਥੇ ਹੀ ਆ।
ਹਾਂ ਹਾਂਜੀ।